ਆਹ ਵੇਖੋ ਗੁੰਡਾਗਰਦੀ ਦਾ ਨੰਗਾ ਨਾਚ। ਤੇਜ਼ਧਾਰ ਹਥਿਆਰਾਂ ਨਾਲ ਲੈਸ ਕਰੀਬ ਅੱਧੀ ਦਰਜਨ ਦੇ ਨੌਜਵਾਨਾਂ ਵੱਲੋਂ ਸ਼ਰੇਆਮ ਗਲੀ ਦੇ ਵਿੱਚ ਗੁੰਡਾਗਰਦੀ ਕੀਤੀ ਗਈ। ਬਠਿੰਡਾ ਦੇ ਜਨਤਾ ਨਗਰ ਦੀ ਇਹ ਖਬਰ ਹੈ। ਤਸਵੀਰਾਂ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਹਥਿਆਰਾਂ ਨਾਲ ਲੈਸ ਇਹਨਾਂ ਨੌਜਵਾਨਾਂ ਦੀ ਗੁੰਡਾਗਰਦੀ। ਕਈ ਘਰਾਂ ਦੇ ਸ਼ੀਸ਼ੇ ਭੰਨ ਦਿੱਤੇ ਗਏ, ਐਕਟਿਵਾ, ਕੂਲਰ ਬੁਰੀ ਤਰ੍ਹਾਂ ਦੇ ਨਾਲ ਭੰਨ ਤੋੜ ਕੀਤੀ ਗਈ। ਸੋ ਦੱਸ ਦਈਏ ਕਿ ਇਹਨਾਂ ਸ਼ਰਾਰਤੀ ਅਨਸਰ ਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਕੋਈ ਡਰ ਨਹੀਂ ਹੈ। ਜਿਸ ਉਮਰ ਦੇ ਵਿੱਚ ਇਹਨਾਂ ਨੇ ਪੜ੍ਹਨਾ ਲਿਖਣਾ ਹੁੰਦਾ ਹੈ, ਕਾਲਜ ਜਾਣਾ ਹੁੰਦਾ ਹੈ ਜਾਂ ਫਿਰ ਆਪਣੇ ਕਰੀਅਰ ਵੱਲ ਧਿਆਨ ਦੇਣਾ ਹੁੰਦਾ ਹੈ, ਉਸ ਟਾਈਮ ਦੇ ਵਿੱਚ ਵੇਖੋ ਇਹਨਾਂ ਦਾ ਕੀ ਹਾਲ ਹੋ ਚੁੱਕਿਆ ਹੈ। ਹੁਣ ਇਸ ਦੇ ਪਿੱਛੇ ਕਾਰਨ ਕੀ ਸੀ, ਇਸ ਦੇ ਬਾਰੇ ਤਾਂ ਅਜੇ ਪਤਾ ਲਗਾਉਣਾ ਬਾਕੀ ਹੈ, ਪਰ ਜੋ ਕੁਝ ਵੀ ਹੋ ਰਿਹਾ ਹੈ ਬਿਲਕੁਲ ਹੀ ਸਰਾਸਰ ਗਲਤ ਹੈ, ਕਿਉਂਕਿ ਨੌਜਵਾਨੀ ਪੀੜ੍ਹੀ ਨੂੰ ਆਪਣੇ ਬਾਰੇ ਸੋਚਣਾ ਚਾਹੀਦਾ ਹੈ, ਕਰੀਅਰ ਬਾਰੇ ਸੋਚਣਾ ਚਾਹੀਦਾ ਹੈ, ਨਾ ਕਿ ਹੱਥ ਦੇ ਵਿੱਚ ਡਾਂਗਾ ਫੜ ਕੇ ਲੋਕਾਂ ਦਾ ਨੁਕਸਾਨ ਕਰਨਾ ਚਾਹੀਦਾ ਹੈ। Bureau report, City Home News.
ਹਾਂਜੀ ਸਰ, ਇਹ ਕੀ ਮਾਮਲਾ ਹੈ?
ਇਹ ਜਿਹੜੀ ਵੀਡੀਓ ਹੈ ਥਾਣਾ ਕਨਾਲ ਕਲੋਨੀ ਦੇ ਏਰੀਆ, ਜਨਤਾ ਨਗਰ ਦਾ ਏਰੀਆ ਤੇ ਇਸ ਦੇ ਵਿੱਚ ਜਿਹੜੇ ਇਹ ਲੜਕੇ ਹੈਗੇ ਆ, ਇਹ ਵਾਸੂਦੇਵ ਤੇ ਭਤੀਜੇ ਤੇ ਉਹਦੇ ਜਿਹੜੇ ਭਤੀਜੇ ਦੇ ਦੋਸਤ ਹੈਗੇ ਆ, ਇਹਨਾਂ ਨੇ ਆਰਤੀ ਦੇਵੀ, ਜੋ ਵਾਸੂਦੇਵ ਦੀ ਗੁਆਂਢੀ ਹੈ, ਦੇ ਵਿੱਚ ਰਹਿੰਦੀ ਹੈ, ਉਹਦੇ ਘਰ ਦੇ ਉੱਪਰ ਇਹਨਾਂ ਨੇ ਅਟੈਕ ਕੀਤਾ ਹੈ। ਕਿਉਂਕਿ ਵਾਸੂਦੇਵ ਆਪਣੀ ਮਾਤਾ ਦੇ ਨਾਲ ਇੱਕ ਦੋ ਦਿਨ ਪਹਿਲਾਂ ਲੜਾਈ ਕੀਤੀ ਸੀ ਤੇ ਮਾਤਾ ਦੀ ਕੁੱਟਮਾਰ ਕਰਦਾ ਸੀਗਾ ਤੇ ਆਰਤੀ ਦੇਵੀ ਨੇ ਉਹਦੇ ਵਿੱਚ ਜਿਹੜੀ ਇਹਨੇ ਵਾਸੂਦੇਵ ਨੂੰ ਰੋਕਿਆ ਸੀ ਵੀ ਆਪਣੀ ਮਾਤਾ ਦੀ ਕੁੱਟਮਾਰ ਨਾ ਕਰੇ। ਉਸੇ ਰੰਜਿਸ਼ ਦੇ ਵਿੱਚ ਹੀ ਜਿਹੜੀ ਹੈਗੀ ਹੈ, ਇਹਨੇ ਆਪਣੇ ਵਾਸੂਦੇਵ ਨੇ ਆਪਣੇ ਭਤੀਜੇ ਦੇ ਨਾਲ ਮਿਲ ਕੇ ਜਿਹੜੀ ਹੈਗੀ ਹੈ ਉਹਦੇ ਘਰ ਦੇ ਉੱਪਰ ਅਟੈਕ ਕੀਤਾ ਤੇ ਉਹਦੇ ਘਰ ਦੀ ਜਿਹੜੀ ਹੈ ਭੰਨਤੋੜ ਕੀਤੀ ਹੈ। ਇਹਨਾਂ ਦੇ ਖਿਲਾਫ ਜਿਹੜਾ ਹੈਗਾ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜਾ ਬਣਦਾ ਐਕਸ਼ਨ ਲਿਆ ਜਾ ਰਿਹਾ ਹੈ ਤੇ ਜਲਦੀ ਹੀ ਜਿਹੜੇ ਸਾਰੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਤੇ ਨਾਲ ਹੀ ਇਹ ਮੈਸੇਜ ਦੇਣਾ ਚਾਹਾਂਗੇ ਕਿ ਕੋਈ ਵੀ ਬੰਦਾ ਜਿਹੜਾ ਵੀ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਉਸ ਦੇ ਨਾਲ ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਲਿਆ ਜਾਊਗਾ।